ਮਹਾਰਾਜ ਜੀ ਕਹਿੰਦੇ, ਜਿਹਨੂੰ ਨਾਮ ਵਿਸਰਦਾ ਹੈ, ਉਹ ਬੰਦਾ ਤੇ ਉਹਦਾ ਘਰ ਕਿੱਦਾਂ ਦਾ, ਸੁਣੋ। ਕਹਿੰਦੇ, ਨਾਨਕ ਅਨਦਿਨ ਬਿਲਪਤੇ ਜਿਉ ਸੁੰਞੇ ਘਰ ਕਾਉ। ਕਾਂ ਜਿਹੜਾ ਕਹਿੰਦਾ, ਪਾਤਸ਼ਾਹ ਜੀ ਕਹਿੰਦੇ, ਜਿਵੇਂ ਕੋਈ ਘਰ ਵਸਦਾ ਨਾ ਹੋਵੇ, ਘਰ ਵਿੱਚ ਰਹਿੰਦਾ ਨਾ ਹੋਵੇ, ਉੱਥੇ ਕਾਂ ਆ ਕੇ ਕੀ ਚੋਗਾ, ਕੀ ਰੋਟੀ ਖਾਏਗਾ? ਸੁੰਝੇ ਦਾ ਮਤਲਬ ਉਜਾੜ ਵੀ ਕਹਿ ਸਕਦੇ ਹਾਂ। ਨਾਨਕ ਅਨਦਿਨ ਬਿਲਪਤੇ, ਜਿਹਨੂੰ ਵਿਸਰਦਾ ਨਾਮ, ਮਹਾਰਾਜ ਜੀ ਕਹਿੰਦੇ, ਉਹ ਹਰ ਰੋਜ਼ ਬਿਲਕਦੇ ਰਹਿਣਗੇ। ਇੱਥੇ ਲਿਖਿਆ ਹੋਇਆ ਹੈ, ਨਾਨਕ ਅਨਦਿਨ, ਗੁਰੂ ਸਾਹਿਬ ਦੇ ਲਈ ਨਾਨਕ ਸ਼ਬਦ ਲੱਗਿਆ। ਅਨਦਿਨ ਦਾ ਮਤਲਬ ਹਰ ਰੋਜ਼, ਬਿਲਪਤੇ ਮਤਲਬ ਬਿਲਕਣਾ। ਨਾਨਕ ਅਨਦਿਨ ਬਿਲਪਤੇ ਜਿਉ ਸੁੰਞੇ ਘਰ ਕਾਉ। ਜਿਵੇਂ ਘਰ ਦੇ ਵਿੱਚ ਕੋਈ ਰਹਿੰਦਾ ਨਾ ਹੋਵੇ, ਵਸਦਾ ਨਾ ਹੋਵੇ, ਘਰ ਨੂੰ ਛੱਡ ਗਿਆ ਹੋਵੇ, ਜਿੰਦਰਾ ਲੱਗਾ ਹੋਵੇ, ਉੱਥੇ ਜਿਵੇਂ ਆ ਕੇ ਕੋਈ ਜਾਨਵਰ, ਪੰਛੀ, ਕਾਂ ਦੀ ਉਦਾਹਰਨ ਦਿੱਤੀ ਹੈ, ਉਹਦੀ ਭੁੱਖ ਪੂਰੀ ਹੋ ਸਕਦੀ ਹੈ? ਵਸਦੇ ਘਰਾਂ ਵਿੱਚੋਂ ਜੀਵ ਜੰਤੂ ਖਾਂਦੇ ਨੇ, ਬੰਦ ਘਰਾਂ ਦੇ ਵਿੱਚੋਂ ਕੀ ਖਾਣਾ? ਉਹਨੂੰ ਤੇ ਘੁਣ ਖਾਂਦਾ। ਧਿਆਨ ਦੇਣਾ, ਬੰਦ ਘਰਾਂ ਨੂੰ ਘੁਣ ਖਾਂਦਾ।